ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਆਪਣੇ ਜਿਹੜੇ ਭਰਾ ਵਿਲੀਅਮ ਜੀ ਹੈਗੇ ਜੀ, ਇਹਨਾਂ ਦੀ ਕੱਲ ਦੀ ਕਾਫੀ ਆਪਾਂ ਵੀਡੀਓ ਦੇਖ ਰਹੇ ਸੀ। ਸੋ ਵੀਡੀਓ ਦੇਖ ਕੇ ਆਪਾਂ ਕੋਈ ਜਾਤ ਪਾਤ ਨੂੰ ਵਿੱਚ ਆਪਾਂ ਕੋਈ ਫਰਕ ਨਹੀਂ ਸਮਝਦੇ, ਸਾਡੇ ਲਈ ਸਾਰੇ ਇੱਕ ਹੈਗੇ ਆ। ਸਾਨੂੰ ਕੋਈ ਵੀ ਆਵਾ- ਆਵਾਜ਼ ਦਊਗਾ, ਅਸੀਂ ਉਹਨਾਂ ਲਈ ਹਾਜ਼ਰ ਹੈਗੇ ਆ, ਕਿਉਂਕਿ ਇਹ ਇਸ ਵਕਤ ਜਿਹੜੀ ਆ ਦੁੱਖ ਦੀ ਘੜੀ ਹੈਗੀ ਆ। ਸੋ ਸਾਡੇ ਪਿੰਡ ਭਕਣਾ ਖੁਰਦ ਤੋਂ ਨੌਜਵਾਨ ਸਾਡੇ ਵੀਰ ਸਾਰੇ ਲੰਗਰ ਦੀ ਸੇਵਾ ਕਰਕੇ ਲਿਆਇਆ ਤੇ ਭਕਣੇ ਪਿੰਡ ਦਾ ਤੁਹਾਨੂੰ ਵੀ ਪਤਾ, ਕਿਤਾਬਾਂ ਵਿੱਚ ਵੀ ਇਤਿਹਾਸ ਬੋਲਦਾ, ਸਾਡੇ ਬਾਬਾ ਸੋਹਣ ਸਿੰਘ ਭਕਣਾ ਜੀ ਜਿਹੜੇ ਆਜ਼ਾਦੀ ਆਜ਼ਾਦੀ ਵਿੱਚ ਜਿਨ੍ਹਾਂ ਨੇ ਆਪਣਾ ਯੋਗਦਾਨ ਪਾਇਆ ਤੇ ਆਜ਼ਾਦੀ ਆਪਣੇ ਦੇਸ਼ ਨੂੰ ਆਜ਼ਾਦ ਵੀ ਕਰਾਇਆ। ਪਹਿਲੇ ਆਪਣਾ ਆਜ਼ਾਦੀ ਦੇ ਪਹਿਲੇ ਆਪਣਾ ਪ੍ਰਧਾਨ ਹੋਏ ਸੀ ਆਪਣਾ ਬਾਬਾ ਸੋਹਣ ਸਿੰਘ ਭਕਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਆਪ ਜੀ ਦੇ ਸਾਹਮਣੇ ਬੇਨਤੀ ਕਰਦਾ ਕਿ ਅਸੀਂ ਪਹੁੰਚੇ ਹਾਂ ਰਮਦਾਸ ਦੇ ਲਾਗੇ ਪਿੰਡ ਜੱਟਾਂ। ਸਾਰੀ ਸੰਗਤ ਦੇ ਚਰਨਾਂ 'ਚ ਇਹੀ ਬੇਨਤੀ ਆ ਕਿ ਇੱਥੇ ਕੋਈ ਵੀ ਨਹੀਂ ਪਹੁੰਚਿਆ। ਪਿੰਡ ਵਾਲਿਆਂ ਕੋਲ ਬਹੁਤ ਸਾਰੇ ਬਿਆਨ ਲਏ ਗਏ, ਇਹਨਾਂ ਨੇ ਕਿਹਾ ਕਿ ਸਾਡੇ ਕੋਲ ਕੋਈ ਵੀ ਇੱਥੇ ਬੰਦਾ ਰਾਸ਼ਨ ਲੈ ਕੇ ਨਹੀਂ ਆਇਆ, ਕਿਉਂਕਿ ਇਹ ਗਰੀਬ ਵਰਗ ਦੇ ਲੋਕ ਨੇ, ਇਹ ਕ੍ਰਿਸਚਨ ਭਾਈਚਾਰੇ ਤੋਂ ਨੇ। ਇੱਥੇ ਸਰਦਾਰ ਦਵਿੰਦਰ ਸਿੰਘ ਜੀ ਰੰਗਰੇਟਾ, ਸਰਦਾਰ ਗੱਬਰ ਸਿੰਘ, ਹੋਰ ਵੀਰ ਜਿੱਦਾਂ ਗੈਰੀ ਵੀਰ ਆ ਭਕਣੇ ਤੋਂ, ਉਹਨਾਂ ਨੇ ਆਪਣੀ ਪਿੰਡ ਤੋਂ ਸੇਵਾ ਲੈ ਕੇ ਆਏ ਨੇ। ਤੇ ਵਾਹਿਗੁਰੂ ਜੀ, ਇੱਕ ਅੰਦਰ ਇੱਥੇ ਮੈਡੀਕਲ ਕੈਂਪ ਵੀ ਲਗਾਇਆ ਗਿਆ ਹੈ। ਹਰ ਇੱਕ ਮੁਸ਼ਕਲ ਦਾ ਹੱਲ ਹੋ ਰਿਹਾ ਅੰਦਰ ਜਾ ਕੇ, ਤੁਹਾਨੂੰ ਦਿਖਾਉਂਦੇ ਉਹ ਵੀ ਜਾ ਕੇ ਅੰਦਰ ਮੈਡੀਕਲ ਕੈਂਪ ਵੀ ਲੱਗਿਆ। ਇਹ ਵੀਰ ਭਕਣੇ ਤੋਂ ਆਏ ਨੇ, ਸੇਵਾ ਲੈ ਕੇ ਆਏ ਨੇ ਵੀਰ ਭਕਣੇ ਤੋਂ, ਲੰਗਰ ਬਣਾ ਕੇ ਵੀ ਲੈ ਕੇ ਆਏ ਨੇ, ਸੁੱਕੀਆਂ ਰਸਤਾਂ ਵੀ ਲੈ ਕੇ ਆਏ ਨੇ, ਹੋਰ ਬੱਚਿਆਂ ਦੇ ਜਿਸ ਤਰ੍ਹਾਂ ਡਾਇਪਰ ਵਗੈਰਾ, ਨਿੱਕੇ ਨਿੱਕੇ ਘਰ ਦਾ ਨਿੱਕਾ ਬੜਾ ਸਾਰਾ ਸਮਾਨ ਲੈ ਕੇ ਆਏ ਨੇ ਵੀਰ ਹੁਣੀ। ਇਹ ਸਾਰੇ ਵੀਰ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਆ ਕਿ ਮੈਡੀਕਲ ਕੈਂਪ ਵੀ ਲੱਗਿਆ ਹੈ। ਆ ਵੇਖੋ ਵੀਰ ਜੀ, ਜਿਸ ਤਰ੍ਹਾਂ ਕਿ ਜ਼ਿਮੀਂਦਾਰ ਕਸਬਾ ਜਿਹੜਾ ਨਾ ਸਾਨੂੰ ਕਹਿੰਦਾ ਕਿ ਇਹ ਟੁੱਟੇ ਹੋਏ ਨੇ, ਇਦਾਂ ਆ ਉਦਾਂ ਆ। ਆ ਵੇਖੋ ਕ੍ਰਿਸਚਨ ਭਾਈਚਾਰੇ ਦੇ ਲੋਕ, ਇਹ ਸਾਡੇ ਆਪਣੇ ਨੇ, ਕੋਈ ਬੇਗਾਨੇ ਨਹੀਂ ਹੈਗੇ। ਇਹ ਸਰਦਾਰ ਦਵਿੰਦਰ ਸਿੰਘ ਜੀ ਰੰਗਰੇਟਾ, ਗੱਬਰ ਸਿੰਘ, ਇਹ ਵਿਲੀਅਮ ਪਾਸਟਰ ਜੀ ਨੇ, ਇਹ ਗੈਰੀ ਸੋਤਾ, ਸਾਰੇ ਇਕੱਠੇ ਲੰਗਰ ਛਕ ਰਹੇ ਨੇ। ਦੇਖੋ ਸਾਧ ਸੰਗਤ ਜੀ, ਇਹ ਬਹੁਤ ਵੱਡੀ ਮਿਸਾਲ ਆ। ਇਹ ਸਾਡੇ ਆਪਣੇ ਨੇ, ਕੋਈ ਬੇਗਾਨੇ ਨਹੀਂ ਹੈਗੇ। ਦੇਖੋ ਮੈਡੀਕਲ ਕੈਂਪ ਵੀ ਲੱਗਾ ਅੰਦਰ, ਹਰ ਤਰੀਕੇ ਦੀ ਦਵਾਈ ਦਿੱਤੀ ਜਾ ਰਹੀ ਹੈ ਇੱਥੇ। ਤੇ ਆਪਣੇ ਸਿੰਘ ਸਾਹਿਬ ਜਿਹੜੇ ਆ, ਇਹ ਸਰਵਾਈਕਲ ਦਾ ਇਲਾਜ ਵੀ ਕਰ ਰਹੇ ਨੇ ਇੱਥੇ। ਸਤਿ ਸ੍ਰੀ ਅਕਾਲ।
ਦਿਲ ਤੋਂ ਦਿਲ ਦੀਆਂ ਗਹਿਰਾਈਆਂ ਤੋਂ ਚੀਚੇ ਭਕਣੇ ਤੋਂ ਜਿਹੜੇ ਸਾਡੀ ਟੀਮ ਜਿਹੜੀ ਲੰਗਰ ਲੈ ਕੇ, ਜਿਹੜੇ ਸਾਡੇ ਵਾਸਤੇ ਸੁੱਕੀ ਰਸਤ ਵੀ ਤੇ ਲੰਗਰ ਬਣਵਾ ਕੇ ਵੀ ਵੱਧ ਤੋਂ ਵੱਧ ਸੇਵਾ ਦੇ ਵਿੱਚ ਹਿੱਸਾ ਨਿਭਾ ਰਹੇ ਨੇ, ਇਸ ਟੀਮ ਦਾ ਵੀ ਧੰਨਵਾਦ ਕਰਦੇ ਆ। ਤੇ ਸਾਡੇ ਦਵਿੰਦਰ ਸਿੰਘ ਜੀ ਸੰਤ ਸਿਪਾਹੀ ਸੇਵਾ ਲੁਧਿਆਣੇ ਤੋਂ, ਜਿਹੜੇ ਆਪਾਂ ਸਾਰੇ ਇਕੱਠੇ ਆ, ਤੇ ਵੱਧ ਤੋਂ ਵੱਧ ਇਹਨਾਂ ਦਾ ਸਾਥ ਦਿਓ, ਕਿਉਂਕਿ ਵਧੀਆ ਸੋਚ, ਇੱਕ ਵਧੀਆ ਸੋਚ ਲੈ ਕੇ ਚੱਲੇ ਨੇ, ਜਿਹੜਾ ਪੱਖਪਾਤ ਤੋਂ ਬਿਨਾਂ ਹਰ ਇੱਕ ਦੇ ਕੋਲ, ਗਰੀਬ ਵਰਗ ਦੇ ਕੋਲ, ਅਮੀਰ ਦੇ ਕੋਲ, ਜਿਸ ਤਰ੍ਹਾਂ ਦਾ ਵੀ ਬੰਦਾ ਕੋ ਉਹਦੇ ਕੋਲ ਪਹੁੰਚ ਰਹੇ ਨੇ। ਮੈਂ ਸਾਰਿਆਂ ਦਾ ਜੀ ਗੁਜ਼ਾਰਿਸ਼ ਕਰਾਂਗਾ ਕਿ ਸਾਰੇ ਜਣੇ ਮਿਲ ਜੁਲ ਕੇ ਸਾਥ ਦਿਓ ਤਾਂ ਕਿ ਵੱਧ ਤੋਂ ਵੱਧ ਸੇਵਾ ਦੇ ਵਿੱਚ ਇਹ ਵੀ ਅੱਗੇ ਵਧਦੇ ਜਾਣ। ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਪਿੰਡ ਜਟਾਂ ਆ, ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਰਮਦਾਸ ਦੇ ਲਾਗੇ ਪਿੰਡ ਜਟਾਂ ਆ। ਉੱਥੇ ਸਾਧ ਸੰਗਤ ਜੀ, ਇਹ ਪਿੰਡ ਭਕਣਾ ਤੋਂ ਸੇਵਾ ਲੈ ਕੇ ਆਏ ਵੀਰ। ਇਹ ਆਪਣੇ ਵਿਲੀਅਮ ਭਾਈ ਨੇ, ਇਹਨਾਂ ਨੇ ਸੇਵਾ ਮੰਗਵਾਈ ਸਾਡੇ ਕੋਲੋਂ। ਹਾਂਜੀ ਭਾਈ, ਇਹ ਕੀ ਮੁਸ਼ਕਲ ਆ ਰਹੀ ਹੈ ਆਪਾਂ ਨੂੰ?
ਵੇਖੋ, ਇੱਥੇ ਹੜ੍ਹ ਪੀੜਤਾਂ ਨੂੰ ਤੁਹਾਨੂੰ ਪਤਾ ਵੀ ਮੁਸ਼ਕਲਾਂ ਤੇ ਸਾਰਿਆਂ ਲੋਕਾਂ ਨੂੰ ਆ ਰਹੀਆਂ ਨੇ ਜਿੱਥੇ ਜਿੱਥੇ ਵੀ ਪਾਣੀ ਆਇਆ।
ਹਾਂਜੀ।
ਪਰ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਕਿ ਭਕਨੇ ਦੇ ਉੱਤੋਂ ਚੇਚੀ ਸੇਵਾ ਲੈ ਕੇ ਸਾਡੇ ਵੀਰ ਦਵਿੰਦਰ ਜੀ, ਜਿਹੜੇ ਸੰਤ ਸਿਪਾਹੀ ਸੇਵਾ ਕਰਦੇ ਨੇ ਲੁਧਿਆਣੇ ਤੋਂ, ਉਹ ਸਾਰੀ ਸੇਵਾ ਲੈ ਕੇ ਸਾਡੇ ਚਰਚ ਦੇ ਵਿੱਚ ਪਿੰਡ ਜੱਟਾਂ ਦੇ ਵਿੱਚ ਪਹੁੰਚੇ ਨੇ।
ਵਾਹਿਗੁਰੂ ਵਾਹਿਗੁਰੂ।
ਭੰਗ ਭਕਣਾ ਭਕਣਾ ਕਲਾਂ ਤੋਂ ਵੀ ਨੌਜਵਾਨ ਜਿਹੜੇ ਨੇ ਸੇਵਾਦਾਰ ਅੱਜ ਇੱਥੇ ਚਰਚ ਦੇ ਵਿੱਚ ਪਹੁੰਚ ਕੇ ਸਾਰੀ ਸੰਗਤ ਨੂੰ ਸੁੱਕੀ ਰਸਤਾ ਵੀ ਤੇ ਲੰਗਰ ਵੀ ਲੈ ਕੇ ਜਿਹੜੇ ਆਏ ਨੇ, ਬਹੁਤ ਬਹੁਤ ਧੰਨਵਾਦ ਕਰਦੇ ਆ। ਵੇਖੋ, ਇਹ ਇਹ ਹੁੰਦੀ ਹੈ ਚੀਜ਼ ਪੱਖਪਾਤ ਤੋਂ ਸਾਈਡ ਤੋਂ ਹੋ ਕੇ ਦੁਨੀਆ ਦੀ ਸਾਰੇ ਨਫ਼ਰਤ ਨੂੰ ਛੱਡ ਕੇ ਤੇ ਇੱਕ ਥਾਂ ਇਕੱਠੇ ਹੋ ਕੇ ਜਿਹੜੇ ਸਾਰੇ ਲੰਗਰ ਛਕ ਰਹੇ ਨੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਜੀ ਜਿਹੜੇ ਸਾਡੇ ਵਿੱਚ ਪਹੁੰਚੇ।
ਠੀਕ ਹੈ ਜੀ। ਹਾਂਜੀ ਭਾਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਵੀਰ ਅੱਜ ਸਾਰੇ ਆਪਣੇ ਭਕਣਾ ਖੁਰਦ ਤੋਂ ਜੋ ਵੀ ਲੰਗਰ ਦੀ ਸੇਵਾ ਲੈ ਕੇ ਇੱਥੇ ਪਹੁੰਚੇ ਹੋਏ ਨੇ ਪਿੰਡ ਜੱਟਾ ਵਿੱਚ। ਜਿਹੜੀ ਕੱਲ ਦੀ ਤੁਸੀਂ ਕੱਲ ਪਰਸੋਂ ਦੀ ਵੀਡੀਓ ਵੇਖ ਰਹੇ ਸੀ, ਕਾਫੀ ਆਪਣੇ ਮਸੀਹ ਭਾਈ ਭਾਈਚਾਰੇ ਦੀ ਵੀਡੀਓ ਜਿਹੜੀ ਵਾਇਰਲ ਹੋ ਰਹੀ ਸੀ, ਕਹਿੰਦੇ ਵੀ ਉਹਨਾਂ ਤੱਕ ਕੋਈ ਵੀ ਰਸਤ ਨਹੀਂ ਪਹੁੰਚ ਰਹੀ। ਸੋ ਅੱਜ ਇੱਥੇ ਸਾਡੇ ਪਿੰਡੋਂ ਵੀ ਤੇ ਹੋਰ ਵੀ ਸਾਡੇ ਭੈਣ ਭਰਾ ਸੁੱਕੀਆਂ ਰਸਤਾਂ ਤੇ ਆਪਣੀ ਲੰਗਰ ਦੀ ਸੇਵਾ ਸਾਡੇ ਸਾਰੇ ਵੀਰ ਜਿਹੜੇ ਨੌਜਵਾਨ ਭਕਣਾ ਖੁਰਦ ਦੇ ਇੱਥੇ ਲੈ ਕੇ ਪਹੁੰਚੇ ਨੇ।
ਇਹ ਸਾਡੇ ਭੈਣ ਭਰਾ ਆਪਣੇ ਭੈਣ ਭਰਾ ਵਾ, ਇਹਨਾਂ ਤੱਕ ਵੱਧ ਚੜ ਕੇ ਸੇਵਾ ਪਹੁੰਚਾਓ, ਇਹਨਾਂ ਨਾਲ ਕੋਈ ਵਿਤਕਰਾ ਨਾ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬੋਲੇ ਸੋਨਿਆ।